ਸਤਿ ਸ਼੍ਰੀ ਅਕਾਲ ਜੀ, ਤੁਸੀਂ Sangrur Live ਦੇਖ ਰਹੇ ਹੋ ਤੇ ਇਹ ਜਿਹੜੀ ਵੀਡੀਓ ਹੈ ਸੰਗਰੂਰ ਦੇ ਮਹਿਲ ਮੁਬਾਰਕ ਕਲੋਨੀ ਦੀ ਹੈ, ਜਿੱਥੇ ਤੁਸੀਂ ਦੇਖੋਗੇ ਕਿ ਇਹ ਆ ਮੁੰਡੇ ਜਿਹੜੇ ਦੋ ਖੜ੍ਹੇ ਨੇ ਉੱਧਰ, ਇਹ ਆਉਣਗੇ ਪਹਿਲਾਂ ਤਾਂ ਕੋਲੇ ਜੇ ਆ ਕੇ ਇਹ ਬਾਈਕ ਦੇ ਲੋਕ ਨੂੰ ਤੋੜ ਕੇ ਬਾਈਕ ਚੋਰੀ ਕਰਕੇ ਲੈ ਜਾਣਗੇ। ਤੇ ਤੁਸੀਂ ਕਹੋਗੇ ਇਹਦੇ 'ਚ ਨਵੀਂ ਗੱਲ ਕੀ ਹੈ, ਸੰਗਰੂਰ ਦੇ ਵਿੱਚ ਤਾਂ ਇਹ ਆਮ ਹੀ ਦੇਖਣ ਨੂੰ ਮਿਲ ਰਿਹਾ ਹੈਗਾ। ਨਵੀਂ ਗੱਲ ਤਾਂ ਖੈਰ ਕੋਈ ਨਹੀਂ ਹੈਗੀ, ਮੈਂ ਵੀ ਇਸ ਗੱਲ ਤੋਂ ਜਾਣੂ ਹਾਂ, ਪਰ ਇੱਕ ਸਵਾਲ ਖੜ੍ਹਾ ਹੁੰਦਾ ਕਿ ਆਹ ਦੇਖੋ, ਕਿਸੇ ਦੀ ਪ੍ਰੋਪਰਟੀ ਜਿਹੜੀ ਪਤਾ ਨਹੀਂ ਕਿਹੜੀ ਮਿਹਨਤ ਨਾਲ ਉਸ ਬੰਦੇ ਨੇ ਇਹ ਬਾਈਕ ਜੋੜੀ ਹੋਊਗੀ, ਹੈ ਨਾ, ਪਰ ਮਿੰਟ 'ਚ ਅਗਲਾ ਲੈ ਜਾਂਦਾ ਹੈਗਾ। ਇਹ ਇੱਕ ਮਨ ਦੇ ਅੰਦਰ ਸਵਾਲ ਖੜ੍ਹਾ ਹੁੰਦਾ ਕਿ ਆਪਾਂ ਕਮਾਉਂਦੇ ਹਾਂ ਅਤੇ ਖਾਂਦਾ ਦੂਜਾ, ਚਾਹੇ ਉਹ ਚੋਰ ਹੀ ਹੈ। ਅਤੇ ਆਹ ਤੁਸੀਂ ਦੇਖ ਰਹੇ ਹੋ ਬੜੀ ਮਤਲਬ ਟਰੈਪ ਲਾ ਕੇ, ਹੈ ਨਾ, ਇੱਧਰ ਉੱਧਰ ਦੇਖ ਕੇ ਪੂਰਾ ਵੀ ਚਲੋ ਠੀਕ ਹੈ, ਕੋਈ ਹੈ ਨਹੀਂ। ਅਤੇ ਮੈਂ ਇਹ ਕੋਈ ਜ਼ਿਆਦਾ ਪੁਰਾਣੀ ਵੀ ਨਹੀਂ ਹੈਗੀ ਵੀਡੀਓ, 25 ਤਰੀਕ ਦੀ ਹੈ ਇਹ, 25/7/2024 ਹੈ। ਨੀਚੇ ਤੁਸੀਂ ਟਾਈਮਿੰਗ ਦੇਖ ਹੀ ਰਹੇ ਹੋਵੋਗੇ। ਅਤੇ ਮੁੰਡੇ ਆਉਂਦੇ ਨੇ ਅਤੇ ਆਹ ਦੇਖੋ ਤੁਸੀਂ ਕਿੰਨੀ ਵਧੀਆ ਕਲਾ ਦੇਖੋ ਤੁਸੀਂ, ਇਹ ਮਾਰੀ ਕਿੱਕ। ਮੈਂ ਤਾਂ ਐਂ ਹੈਰਾਨ ਆ ਵੀ ਇਹ ਬਾਈਕ ਵੀ ਖੜ੍ਹੀ ਚੋਰੀ ਹੋਣ ਨੂੰ ਹੀ ਸੀਗੀ, ਵੀ ਇਹਦਾ ਕੋਈ ਲੋਕ ਲਾਕ ਨਹੀਂ ਸੀ ਜਾਂ ਕੁਛ। ਪਰ ਹੁਣ ਕੀ ਕਹੀਏ ਜੀ, ਆਪਾਂ ਨੂੰ ਤਾਂ ਹਮਦਰਦੀ ਹੈ। ਸੰਗਰੂਰ ਦੇ ਮਹਿਲ ਮੁਬਾਰਕ ਕਲੋਨੀ ਦੀ ਹੈਗੀ। ਅਤੇ ਬੇਨਤੀ ਤਾਂ ਬਸ ਇਹੀ ਹੈ, ਬੇਨਤੀ ਵੀ ਕਰ ਸਕਦਾ ਆਮ ਆਦਮੀ ਤਾਂ ਵੀ ਅਜਿਹੀਆਂ ਚੋਰੀਆਂ 'ਤੇ ਠੱਲ੍ਹ ਪਵੇ। ਆਹ ਹੁਣ ਅੱਜ ਇੱਕ ਹੋਰ ਮੈਨੇ ਵੀਡੀਓ ਪਾਈ ਹੈ, ਜਿਸ ਵੀਡੀਓ ਦੇ ਵਿੱਚ ਚੋਰ ਨੇ ਜਿਹੜੇ ਉਹ ਬਾਈਕ ਚੋਰੀ ਕਰਕੇ ਲੈ ਗਏ। ਅਤੇ ਇਹ ਵੀਡੀਓ ਨੂੰ ਸ਼ੇਅਰ ਕਰੋਗੇ ਨਾ ਕਰੋਗੇ, ਹੁਣ ਆਮ ਆਦਮੀ ਹੁਣ ਕਰ ਕੀ ਸਕਦਾ? ਹੁਣ ਮੈਨੂੰ ਤਾਂ ਆਪ ਨਹੀਂ ਸਮਝ ਆ ਰਹੀ ਮੈਂ ਕਿਆ ਕਹਾਂ ਉਹਨਾਂ ਨੂੰ, ਵੀਡੀਓ ਸ਼ੇਅਰ ਕਰ ਦਿਓ ਤਾਂ ਕਿ ਐਵੇਂ ਪਤਾ ਲੱਗ ਜੇ ਵੀ ਐਵੇਂ ਚੋਰੀ ਹੁੰਦੀ ਹੈ। ਪਰ ਚਲੋ ਸ਼ੇਅਰ ਕਰ ਦਿਓ ਤਾਂ ਜੋ ਲੋਕ ਘੱਟੋ ਘੱਟ ਆਪਣੇ ਘਰਾਂ 'ਚ ਰੱਖ ਲੈਣ ਬਾਈਕਸ।